ਇੱਕ ਨਾ ਜੀ ਖਬਰ ਹੈ Jagdish Tytler ਬਾਰੇ। ਇੱਕ ਸਿੱਖ ਵਿਰੋਧੀ ਦੰਗਿਆਂ ਦੇ ਵਿੱਚ ਇੱਕ ਬੀਬੀ ਨੇ ਫਿਰ ਗੱਲਬਾਤ ਕੀਤੀ ਹੈ, ਗੱਲਬਾਤ ਛੇੜੀ ਹੈ ਕਿ ਉਹਦੇ ਵਿੱਚ ਟਾਈਟਲਰ ਜਿਹੜੇ ਸੀਗੇ ਉਹਨਾਂ ਦੀ ਇਨਵੋਲਵਮੈਂਟ ਸੀ।
ਜੀ।
ਹਾਲਾਂਕਿ ਉਹਨਾਂ ਵੱਲੋਂ ਇਹ ਗੱਲ ਨੂੰ ਨਕਾਰਿਆ ਜਾ ਰਿਹਾ। ਇਹਨੂੰ ਥੋੜ੍ਹਾ ਸਪਸ਼ਟ ਕਰਿਓ ਜੀ ਸਾਡੇ ਨਾਲ।
ਦੇਖੋ, Jagdish Tytler ਤੇ ਜਿਹੜਾ ਦੋਸ਼ ਆ ਉਹ ਖੂਨੀ ਦੋਸ਼ ਆ।
ਹੂੰ
ਬਚਦਾ ਰਿਹਾ, ਬਚਦਾ ਰਿਹਾ, ਬਚਦਾ ਰਿਹਾ, ਪਰ ਇਸ ਮਾਮਲੇ 'ਚ ਮੇਰਾ ਦਿਲ ਹਮੇਸ਼ਾ ਕਹਿੰਦਾ ਸੀਗਾ ਕਿ Jagdish Tytler ਬਹੁਤੀ ਦੇਰ ਬਚੇਗਾ ਨਹੀਂ, ਇਹਨੂੰ ਆਪਣੀ ਜ਼ਿੰਦਗੀ 'ਚ ਇਹ ਸਭ ਕੁਝ ਭੋਗਣਾ ਪਵੇਗਾ।
ਹੂੰ
ਪਤਾ ਨਹੀਂ ਕਿਉਂ ਮੇਰੇ ਮਨ ਦੀ ਆਵਾਜ਼ ਸੀਗੀ ਸਰ, ਬਾਕੀ ਤਾਂ ਜੁਡੀਸ਼ਰੀ ਤੈਅ ਕਰੇਗੀ, ਪਰ ਅੱਧ ਪਚੱਧਾ ਉਹ ਕੰਮ ਜਾਂ ਕਹਿ ਲਓ ਕਿ ਉਹ ਜੋ ਮਨ ਦਾ ਵਿਚਾਰ ਸੀਗਾ ਨਾ, ਸਹੀ ਸਾਬਤ ਹੋ ਰਿਹਾ।
ਜੀ। ਹਾਂਜੀ, ਬਿਲਕੁਲ। ਹੂੰ
Jagdish Tytler ਇੱਕ ਹੰਕਾਰੀ ਆਦਮੀ ਹੈ ਸਰ,
ਹੂੰ
ਬਹੁਤ ਹੀ ਹੰਕਾਰੀ, ਤਾਕਤ ਦੇ ਨਸ਼ੇ 'ਚ ਚੂਰ ਵਿਅਕਤੀ, ਜਿਹਦੇ ਤੇ ਦੋਸ਼ ਆ।
ਜੀ।
ਖਾਸ ਤੌਰ ਤੇ ਜੇ ਤੁਸੀਂ ਇਹ ਦੇਖੋਗੇ ਕਿ Pul Bangash ਇੱਕ ਗੁਰੂ ਘਰ ਸੀਗਾ, ਉੱਥੇ 3 ਸਿੱਖ ਕਤਲ ਕੀਤੇ ਗਏ ਸਨ ਭੀੜ ਵੱਲੋਂ।
ਜੀ।
ਇਹਦੇ ਤੇ ਦੋਸ਼ ਆ ਕਿ ਭੀੜ ਨੂੰ ਇਹਨੇ ਹਿੰਸਕ ਤੌਰ ਤੇ ਉਕਸਾਇਆ,
ਉਕਸਾਇਆ ਜੀ।
ਤੇ ਜਿਹੜਾ ਉਕਸਾਵਾ ਹੁੰਦਾ ਹੈ ਸਭ ਜਾਂ ਲਲਕਾਰਾ, ਲਲਕਾਰਨਾ ਕਿ ਚੱਕ ਦੇ ਫਟਾ, ਸਰ ਇਹ ਬਰਾਬਰ ਦੇ ਦੋਸ਼ੀ ਹੁੰਦੇ ਨੇ ਕਤਲ ਕਰਨ ਵਾਲੇ।
ਹੂੰ ਹਾਂ ਬਿਲਕੁਲ। ਜੀ ਜੀ। ਕਿੱਥੇ ਮੌਕੇ 'ਤੇ ਸਮਝਾ ਦੇਣਾ, ਰੋਕਣ ਦੀ ਕੋਸ਼ਿਸ਼ ਕਰਨੀ।
ਇਹ ਜਿਹੜੇ 3 ਸਿੱਖ ਸੀਗੇ, ਇਹਨਾਂ ਦੇ ਵਿੱਚੋਂ ਇੱਕ ਸੀਗੇ Badal Singh ਜੀ।
ਜੀ।
ਉਹਨਾਂ ਦੀ ਜਿਹੜੀ ਵਿਧਵਾ ਹੈ ਬੀਬੀ Lakhwinder Kaur, ਸਪੈਸ਼ਲ ਜੱਜ ਦੇ ਸਾਹਮਣੇ ਕੱਲ ਉਹਨਾਂ ਦੇ ਬਿਆਨ ਹੋ ਗਿਆ।
ਜੀ।
ਉਸ ਬੀਬੀ ਨੇ ਜਿਹੜੀ ਗੱਲ ਕਹੀ ਆ, ਉਹਨੇ ਕਿਹਾ ਕਿ ਦੇਖੋ ਜੋ ਗ੍ਰੰਥੀ ਸੀ, ਸ਼ਾਇਦ ਉਹਦਾ ਨਾਮ ਸੁਰਿੰਦਰ ਸਿੰਘ ਸੀਗਾ,
ਜੀ, Surinder Singh ਹੀ ਸੀਗੇ ਜੀ।
Surinder Singh ਹੈ ਨਾ? ਹਾਂਜੀ, ਕਿ ਸੁਰਿੰਦਰ ਸਿੰਘ ਨੇ ਮੈਨੂੰ ਖੁਦ ਦੱਸਿਆ 2008 ਦੇ ਵਿੱਚ ਕਿ ਭਾਈ ਮੈਂ ਛੱਤ ਤੋਂ ਇਹ ਸਭ ਕੁਝ ਦੇਖ ਰਿਹਾ ਸੀਗਾ ਕਿ ਕਿਸ ਤਰ੍ਹਾਂ Badal Singh ਬਾਹਰ ਲਿਆਂਦਾ ਜਾਂਦਾ, ਉਹਦੀ ਕਿਰਪਾਨ ਲਾਹ ਕੇ ਉਹਨੂੰ ਕਤਲ ਕੀਤਾ ਜਾਂਦਾ ਸੀ, ਕਤਲ ਕੀਤਾ ਜਾਂਦਾ ਹੈ, ਤੇ ਉਸ ਤੋਂ ਬਾਅਦ ਗੱਡੀ 'ਚ ਸੁੱਟ ਕੇ ਉੱਤੇ ਟਾਇਰ ਪਾ ਕੇ ਉਹਨੂੰ ਜਲਾ ਦਿੱਤਾ ਜਾਂਦਾ ਹੈ।
ਹੂੰ ਜੀ। ਹੂੰ ਹੂੰ
ਇਹਨਾਂ ਦੇ ਵਕੀਲ ਨੇ ਇਹ ਗੱਲ ਕਹੀ ਕਿ ਭਾਈ ਇਹ ਅਫਵਾਹ ਦੇ ਆਧਾਰ ਤੇ ਕੀਤੀ ਗਵਾਹੀ ਆ, ਇਹਨੂੰ ਰਿਕਾਰਡ ਤੇ ਨਹੀਂ ਲੈਣਾ ਚਾਹੀਦਾ, ਵੀ ਇਹ ਮਤਲਬ ਕਿ ਇੱਕ ਗਾਂਹ ਦੇ ਬੰਦੇ ਦੀ ਕੋਈ ਉਹਨੇ ਅਫਵਾਹ ਦੇ ਆਧਾਰ ਤੇ ਸ਼ਾਇਦ ਕਿਹਾ ਹੋਵੇਗਾ।
ਜੀ। ਹੂੰ ਅੱਗੋਂ ਜਿਵੇਂ ਕਹਿ ਲਓ ਜੀ।
ਕੋਰਟ ਨੇ ਆਖਿਆ ਨਾ, ਇਹ ਸਵੀਕਾਰਨਯੋਗ ਹੈ, ਇਹ ਬਹੁਤ ਵੱਡਾ ਸ਼ਬਦ ਹੈ, ਯਾਨੀ ਮੇਨ ਗਵਾਹੀ ਜਿਹੜੀ ਹੈ ਉਹ ਸਰ ਸਵੀਕਾਰਨਯੋਗ ਹੈ।
ਹੂੰ ਜੀ।
ਤਾਂ ਫਿਰ ਤੁਸੀਂ ਸਮਝ ਲਓ ਕਿ ਗਵਾਹੀ ਜੇ ਸਵੀਕਾਰੀ ਜਾਂਦੀ
ਜਾਂਦੀ ਹੈ ਤੇ ਕਾਰਵਾਈ ਵੀ ਫਿਰ ਅੱਗੇ ਦੀ ਹੋਣੀ।
ਤਾਂ ਕਾਰਵਾਈ ਮੇਰੇ ਖਿਆਲ ਦੇ ਨਾਲ ਤਾਂ ਹੋਏਗੀ ਸਾਹਿਬ, ਕਿਉਂਕਿ ਸਪੈਸ਼ਲ ਕੋਰਟਾਂ 'ਚ ਕੇਸ ਲੱਗੇ ਆ।
ਜੀ ਜੀ ਜੀ।
ਇਹ ਐਮਪੀ ਵੀ ਰਿਹਾ ਨਾ, ਤਾਂ ਜਿਹੜੇ ਸਾਬਕਾ ਐਮਪੀ ਆ ਜਾਂ ਸਾਬਕਾ ਐਮਐਲਏ ਜਾਂ ਮੌਜੂਦਾ ਐਮਪੀ ਜਾਂ ਐਮਐਲਏ ਆ, ਤਾਂ ਭਾਈ ਇਹ ਸਾਰੇ ਜਿਹੜੇ ਆ, ਇਹ ਸਪੈਸ਼ਲ ਕੋਰਟਾਂ 'ਚ ਇਹਨਾਂ ਦੇ ਮੁਕੱਦਮੇ ਚੱਲਦੇ ਆ।
ਹੂੰ ਹੂੰ। ਸਪੈਸ਼ਲ ਕੋਰਟ ਦੇ ਵਿੱਚ ਜੀ।
ਤਾਂ ਗੱਲ ਇਹ ਆ ਕਿ Jagdish Tytler ਦੇ ਹੁਣ ਦਿਨ ਜਿਹੜੇ ਆ ਬਹੁਤੀ ਦੂਰ ਨਹੀਂ ਹੈ। ਮਨਦੀਪ ਸਿੰਘ ਬੱਬੂ ਜੀ, ਹਾਂਜੀ ਹਾਂਜੀ ਬਿਲਕੁਲ ਭਾਈ, ਹਾਂ, ਦੰਗਾ ਵਨ ਸਾਈਡਡ ਜਾਂ ਜੇ ਦੇਖੀਏ ਤਾਂ ਟੂ ਸਾਈਡਡ ਹੁੰਦਾ, ਜਿਸ ਨੂੰ ਆਪਾਂ ਕਹਿ ਲਓ ਕਿ ਦੋ ਫਿਰਕਿਆਂ ਦੇ ਦਰਮਿਆਨ ਕਲੈਸ਼ ਕਹਿੰਦੇ।
ਜੀ। ਹੂੰ ਹੂੰ। ਦੋ ਧਿਰਾਂ ਦੇ ਵਿੱਚ ਜੀ।
ਇੱਥੇ ਤੇ ਇੱਕ ਧਿਰ ਦੇ ਨਾਲ ਸਰਕਾਰੀ ਮਸ਼ੀਨਰੀ ਖਲੋਤੀ ਸੀ ਸਰ।
ਹੂੰ।
ਨਿਰਦੋਸ਼ ਲੋਕ ਜਿਹੜੇ ਦਹਾਕਿਆਂ ਤੋਂ, ਸ਼ਾਇਦ ਸਦੀਆਂ ਤੋਂ ਉੱਥੇ ਰਹਿ ਰਹੇ ਸੀਗੇ, ਜਿਨ੍ਹਾਂ ਦਾ ਕਿਸੇ ਜੁਰਮ ਦੇ ਵਿੱਚ ਕੋਈ ਸ਼ਮੂਲੀਅਤ ਦਾ ਕਿੱਸਾ ਨਹੀਂ ਸੀ।
ਜੀ ਜੀ। ਹੂੰ।
ਪੰਜਾਬ 'ਚ ਜੋ ਮਾਹੌਲ ਸੀ, ਕਿਸ ਨੇ ਗਲਤ ਕੀਤਾ, ਕਿਸ ਨੇ ਸਹੀ ਕੀਤਾ, ਉਹਨਾਂ ਦਾ ਤਾਂ ਉਹਨਾਂ ਨਾਲ ਸਰੋਕਾਰ ਵੀ ਨਹੀਂ ਹੋਇਆ ਸੀ।
ਜੀ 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 ਬਿਲਕੁਲ।
ਉਹਨਾਂ ਨੂੰ ਮਾਰਨਾ ਉਹ ਕੋਈ ਦੰਗਾ ਨਹੀਂ।
ਬਹੁਤ ਸਾਰੇ ਨਿਰਦੋਸ਼ ਲੋਕ ਜਿਹੜੇ ਹੈ ਨਾ।
ਮੈਂ ਖੁਦ ਇੱਕ ਵਾਰੀ ਮੈਨੂੰ ਯਾਦ ਆ, ਕੁਝ ਗੱਲਾਂ ਤੇ ਨਾ ਲੀਡਰ ਚੇਤੇ ਆ ਜਾਂਦੇ ਆ। ਇੱਕ ਪ੍ਰੈਸ ਕਾਨਫਰੰਸ ਸੀਗੀ ਮਲੋਟ ਦੇ ਕੱਚੀ ਮੰਡੀ ਏਰੀਏ 'ਚ, ਤੇ ਬਾਦਲ ਸਾਹਿਬ ਆਏ ਸਨ ਧਰਮਸ਼ਾਲਾ 'ਚ।
ਜੀ। ਹੂੰ ਹੂੰ।
ਤਾਂ ਇੱਕ ਪੱਤਰਕਾਰ ਨੇ ਜਦੋਂ ਸਵਾਲ ਕੀਤਾ, ਨਾਲੇ ਉਹ ਇੱਕ ਪੰਥਕ ਅਖਬਾਰ ਦਾ ਪੱਤਰਕਾਰ ਸੀ, ਤਾਂ ਬਾਦਲ ਸਾਹਿਬ ਨੇ ਜਵਾਬ ਦੇਣ ਦੀ ਥਾਂ ਤੇ, ਕਿਉਂਕਿ ਉਹ ਅੱਜ ਦੇ ਲੀਡਰਾਂ ਵਰਗੇ ਨਹੀਂ ਸੀਗੇ, ਬੜਾ ਖੁੱਲ੍ਹ ਕੇ ਤੇ ਬੜੇ ਖੁਸ਼ ਮਿਜ਼ਾਜ ਹੋ ਕੇ ਪੱਤਰਕਾਰਾਂ ਦਾ ਜਵਾਬ ਦਿੰਦੇ ਸੀ।
ਜੀ ਜੀ।
ਜੇ ਨਹੀਂ ਤੇ ਉਹ ਟਰਕਾ ਵੀ ਦਿੰਦੇ ਸੀ, ਨਹੀਂ ਨਹੀਂ ਕਾਕਾ ਛੱਡ ਪਰੇ ਕਾਕਾ, ਹੁਣ ਮੈਨੂੰ ਜਾਣ ਦਿਓ।
ਹੂੰ
ਤਾਂ ਗੱਲ ਇਹ ਆ ਕਿ ਬਈ ਉਹਨਾਂ ਨੇ ਜਵਾਬ ਦੇਣ ਤੋਂ ਪਹਿਲਾਂ ਕਿਹਾ ਕਿ ਕਾਕਾ ਦੰਗੇ ਕੀ ਹੁੰਦੇ ਆ ਪਤਾ ਤੈਨੂੰ?
ਹੂੰ ਹੂੰ।
ਸਰ ਪੱਤਰਕਾਰ ਨੂੰ ਵਿਆਖਿਆ ਨਹੀਂ ਆਈ ਅੱਗੋਂ।
ਜੀ ਸੱਚਮੁੱਚ।
ਤਾਂ ਅਸੀਂ ਪਿੱਛੇ ਬੈਠੇ ਸੀ, ਚਲੋ ਸਾਥੀ ਹੁੰਦਾ ਕਿ ਕਈ ਵਾਰ ਬੰਦਾ ਕੋਈ ਨਵਾਂ ਹੁੰਦਾ ਜਾਂ ਉਹ ਕਾਊਂਟਰ ਜਦੋਂ ਕੀਤਾ ਜਾਂਦਾ ਉਹਦੇ ਵਾਸਤੇ ਤਿਆਰ ਨਹੀਂ ਹੁੰਦਾ, ਤਾਂ ਅਸੀਂ ਮਤਲਬ ਕਿ ਚਲੋ ਜਿੰਨੇ ਜੋਗੇ ਸੀ ਉਹਨੂੰ ਡਿਫਾਈਨ ਕੀਤਾ।
ਜੀ।
ਤਾਂ ਸਰ ਉਸ ਤੋਂ ਬਾਅਦ ਉਹਨਾਂ ਨੇ 10 ਮਿੰਟ ਉਹਦੇ ਤੇ ਲਾਏ ਕਿ ਜੇ ਤੁਸੀਂ ਇਸ ਤਰ੍ਹਾਂ ਕਰੋਗੇ, ਪੰਜਾਬ ਦੇ ਪੱਤਰਕਾਰ, ਸਿੱਖ ਪੱਤਰਕਾਰ, ਤਾਂ ਗਲਤ ਹੈ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਸਾਨੂੰ ਇਹ ਚੀਜ਼ ਜਿਹੜੀ ਹੈ ਨਾ ਬੜੀ ਧਿਆਨ ਨਾਲ ਕਹਿਣੀ ਚਾਹੀਦੀ ਹੈ।
ਹੂੰ, ਬਿਲਕੁਲ, ਇੱਕ ਸ਼ਬਦ ਦੇ ਵੀ ਵੱਖਰੇ ਵੱਖਰੇ ਅਰਥ ਨੇ ਜੀ।
ਸਾਡੇ ਤੇ ਅਖਬਾਰ ਲਿਖੀ ਜਾਂਦੇ ਨੇ, ਆਪਣੇ ਪੰਜਾਬ ਦੇ ਅਖਬਾਰ ਲਿਖੀ ਜਾਂਦੇ ਨੇ ਸਰ।
ਜੀ ਜੀ ਜੀ।
ਜੀ
ਬਿਲਕੁਲ, ਜਸਵੀਰ ਜੀ ਕਹਿ ਰਹੇ ਨੇ ਕਿ ਸਿੱਖ ਕਤਲੇਆਮ ਹੋਇਆ ਸੀ, ਦੰਗਾ ਨਹੀਂ, ਹੈ ਨਾ। ਇਹ ਹਰਜੀਤ ਜੀ ਕਹਿ ਰਹੇ ਨੇ ਕਿ ਹੋਲੋਕਾਸਟ ਸੀ, ਜਰਮਨੀ ਵਰਗਾ ਸਿੱਖਾਂ ਦੀ ਨਸਲਕੁਸ਼ੀ ਸੀ, ਕਹਿੰਦੇ ਦੰਗੇ ਨਹੀਂ ਸਨ। ਇਹ ਸਾਰੇ ਇੱਦਾਂ ਮਿੱਤਰਾਂ ਦੇ ਜਿਹੜੇ ਆ ਰਹੇ ਨੇ ਵਿਚਾਰ ਜੀ ਮਿੰਟੂ ਜੀ।
ਜੀ ਜੀ, ਠੀਕ ਹੈ ਸਰ।
ਖੈਰ ਆਪਾਂ ਤਾਂ ਸਿਰਫ ਇਹੀ ਚਾਹੁੰਦੇ ਹਾਂ ਕਿ ਭਾਈ ਜਿਹੜਾ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਹੈ ਕਿ ਨਿਆਂ ਮਿਲ ਜੇ, ਹੈ ਨਾ, ਕਿਸੇ ਬਹਾਨੇ ਕਿੱਥੋਂ ਗੱਲ ਸ਼ੁਰੂ ਹੋਵੇ ਤੇ ਨਿਆਂ ਜ਼ਰੂਰ ਮਿਲੇ, ਹਨਾ?
ਜੀ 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 ਪਰ ਗੱਲ ਤੇ ਹੈ ਨਾ ਕਿ ਇਨਸਾਫ ਹੋ ਕੈਸੇ ਕਿ ਦਿਲ ਸਾਫ਼ ਨਹੀਂ, ਦਿਲ ਸਾਫ਼ ਹੋ ਕੈਸੇ ਕਿ ਇਨਸਾਫ।
ਹਾਈ ਕੋਰਟ ਨੂੰ ਵੀ ਜੀ ਕਿ ਇਨਸਾਫ ਨਹੀਂ। ਬਿਲਕੁਲ ਬਿਲਕੁਲ। ਖੈਰ ਮਿੰਟੂ ਜੀ, ਇਹ ਚੀਜ਼ਾਂ ਤਾਂ ਹੁਣ ਕੋਰਟ ਦੇ ਹੱਥ ਨੇ, ਕਦੋਂ ਇਸ ਤੇ ਫੈਸਲੇ ਹੁੰਦੇ ਨੇ, ਕਦੋਂ ਇਸ ਤੇ ਗੱਲਬਾਤ ਹੁੰਦੀ ਹੈ। ਆਪਾਂ ਅਗਲੀ ਖਬਰ ਤੇ ਗੱਲਬਾਤ ਕਰ ਲਈਏ ਜੀ। ਉਧਰ ਕਹਿੰਦੇ ਨੇ ਕਿ ਮੁਹੰਮਦ ਅਜ਼ਰੂਦੀਨ ਨੂੰ ਵੀ ਈਡੀ ਨੇ ਘੇਰਾ ਪਾਇਆ ਹੋਇਆ, ਕੋਈ ਪੈਸੇ ਦੇ ਨਾਲ ਜੁੜਿਆ ਹੋਇਆ ਮਸਲਾ ਹੈ, ਹੈਦਰਾਬਾਦ ਦਾ ਜਿਹੜਾ ਐਸੋਸੀਏਸ਼ਨ ਨਾਲ ਜੁੜਿਆ ਹੋਇਆ
ਈਡੀ ਆਉਂਦੀ ਪੈਸੇ ਦੇ ਮਾਮਲੇ 'ਚ। ਮੈਂ ਤੁਹਾਨੂੰ ਨਾ, ਕੁਝ ਦੋਸਤਾਂ ਨੂੰ ਪਤਾ ਹੋਏਗਾ, ਮੈਂ ਤੁਹਾਨੂੰ ਵੀ ਦੱਸਣਾ ਚਾਹਾਂਗਾ ਬਾਅਦਬ ਕਿ ਜਿੱਥੇ ਈਡੀ ਇਨਵੋਲਵ ਹੋ ਜਾਏਗੀ ਨਾ ਸਰ, ਉੱਥੇ ਮਸਲਾ ਹੀ ਪੈਸੇ ਦਾ ਹੋਏਗਾ, ਲੈਣ ਦੇਣ ਦਾ, ਵਿੱਤੀ ਲੈਣ ਦੇਣ ਦਾ।
ਜੀ। ਪੈਸੇ ਦਾ ਜੀ।
ਇਨਕਮ ਟੈਕਸ ਜਿੱਥੇ ਇਨਵੋਲਵ ਹੋਏਗਾ, ਉੱਥੇ ਜੋ ਸਾਡੇ ਦੇਸ਼ ਦੀ ਬਾਉਂਡਰੀ ਹੈ ਉਹਦੇ ਅੰਦਰੂਨੀ ਟੈਕਸ ਢਾਂਚੇ ਦੀ ਗੜਬੜੀ ਹੈ ਜਿੱਥੇ, ਉਹ ਜਾਂਚੇਗਾ।
ਜੀ।
ਜਿੱਥੇ ਪੈਸਾ ਬਾਹਰ ਅੰਦਰ ਗਿਆ ਉੱਥੇ ਈਡੀ ਆ ਜਾਏਗੀ। ਤੇ ਈਡੀ ਜਿਹੜੀ ਪੁਲਿਸ ਦੀ FIR ਹੋਏਗੀ ਉਹਦੇ ਤੋਂ ਇਲਾਵਾ ਅੱਡ FIR ਦਰਜ ਨਹੀਂ ਕਰੇਗੀ, ਉਹਦੇ ਵਿੱਚ ਹੀ ਆ ਜਾਏਗੀ, ਇਨਵੋਲਵ ਹੋ ਜਾਏਗੀ ਸਰ।
ਜੀ, ਉਸੇ ਦੀ ਕੰਮ ਕਰੇਗੀ। ਹਾਂ, ਇਹ ਗੱਲ ਤੁਸੀਂ ਪਹਿਲਾਂ ਜਿਵੇਂ ਕੇਜਰੀਵਾਲ ਸਾਹਿਬ ਹੋਰਾਂ ਦੇ ਉਧਰ ਮਸਲੇ 'ਚ ਦੱਸੀ ਸੀ।
ਇਹ ਹਾਂਜੀ, ਇਹ ਨੋਟੇਬਲ ਚੀਜ਼ ਹੁੰਦੀ ਹੈ ਕਿ ਬਹੁਤਾ ਸਾਨੂੰ ਤਕਨੀਕੀ ਤੌਰ ਤੇ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੀਦਾ। ਸਿੰਪਲ ਫੰਡਾ ਹੁੰਦਾ ਕਿ ਇਨਕਮ ਟੈਕਸ ਸਾਡਾ ਅੰਦਰੂਨੀ ਤੇ ਜਿਹੜਾ ਬਾਹਰੀ ਹੈ ਲੈਣ ਦੇਣ ਉਹਦੇ 'ਚ ਈਡੀ ਆ ਗਈ।
ਜੀ ਜੀ। ਹੂੰ ਹੂੰ ਈਡੀ ਜੀ ਜੀ।
ਬਾਕੀ CBI ਵਗੈਰਾ, NIA ਵਗੈਰਾ, NIA ਜਿਹੜੀ ਉਹ ਵੀ ਇੰਟਰਨੈਸ਼ਨਲੀ ਮੁੱਦਿਆਂ ਤੇ ਕੰਮ ਕਰਦੀ ਹੈ, ਉਹ ਥੋੜਾ ਅੱਤਵਾਦ ਵਾਲੇ ਮਾਮਲੇ 'ਚ ਆ ਗਈ।
ਹੂੰ ਹੂੰ ਜੀ।
ਤੋ ਗੱਲ ਇਹ ਹੈ ਸਾਹਿਬ ਕਿ ਮੁਹੰਮਦ ਅਜ਼ਰੁਦੀਨ 99 ਟੈਸਟ ਖੇਡੇ, ਪਹਿਲੇ ਤਿੰਨੇ ਟੈਸਟ ਜਿਹੜੇ ਸੀ ਤਿੰਨਾਂ 'ਚ ਹੀ ਸੈਂਚਰੀ ਸੀ।
ਜੀ।
ਜਦੋਂ ਅਸੀਂ ਉਡਾਰ ਹੋਏ, ਸਾਡਾ ਕ੍ਰਿਕਟ ਪ੍ਰਤੀ ਜਨੂਨ ਵਧਿਆ, ਤੇ ਉਸ ਟਾਈਮ ਸਟਾਰ ਜੇ ਕੋਈ ਹੈ ਸੀ, ਸਚਿਨ ਤੇਂਦੁਲਕਰ ਤੇ 99 ਚ ਆਇਆ ਨਾ।
ਜੀ।
ਜੇ ਉਹਦੇ ਤੋਂ ਪਹਿਲਾਂ ਕੋਈ ਸਟਾਰ ਸੀ ਇੰਡੀਆ ਦੀ ਟੀਮ 'ਚ 84 ਤੋਂ ਬਾਅਦ, ਉਹ ਸਟਾਰ ਸੀ ਅਜ਼ਰੁਦੀਨ।
ਹੂੰ ਹੂੰ ਜੀ।
99 ਟੈਸਟ ਇਸ ਕਰਕੇ ਰਹਿ ਗਏ ਕਿ 100ਵਾਂ ਟੈਸਟ ਖੇਡਦਾ ਉਸ ਤੋਂ ਪਹਿਲਾਂ ਮੈਚ ਫਿਕਸਿੰਗ ਵਰਗਾ ਧੱਬਾ ਜਿਹੜਾ ਸੀਗਾ ਉਹ ਇੰਡੀਆ ਦੀ ਕ੍ਰਿਕਟ ਤੇ ਲੱਗ ਗਿਆ, ਤੇ ਅਜ਼ਰੁਦੀਨ ਲੰਮਾ ਸਮਾਂ ਕਪਤਾਨ ਰਿਹਾ।
ਹੂੰ ਜੀ ਜੀ।